ਨੇ ਵੀ ਲਹੂ ਪੀ ਰੱਖਿਆ, ਹਟਦਾ ਹੀ ਨਹੀਂ।
ਓਹੋ ਮੰਮੀ, ਇੱਕੋ ਦਮ ਮੀਂਹ ਲੈ ਪਿਆ, ਸਾਰੀ ਭਿੱਜ ਗਈ ਮੈਂ ਤਾਂ।
ਤੇ ਕੱਪੜੇ ਲਾਹ ਲਿਆਈ?
ਹਾਂ, ਕੱਪੜੇ ਤਾਂ ਲਾਹ ਲਏ, ਉਹ ਮੰਜਾ ਖੜਾ ਕਰਕੇ ਨਾ ਲੋਬੀ 'ਚ ਪਾ ਆਈ ਮੈਂ।
ਓਹੋ, ਅੰਦਰ ਸਿੱਟ ਦਿੰਦੀ, ਕੱਪੜੇ ਤਾਂ ਲਾਹੁਣੇ ਸੀ, ਫਿਰ ਕੀ ਹੋ ਗਿਆ ਜੇ ਭਿੱਜ ਗਈ?
ਤੇ ਲੌਬੀ 'ਚ ਵੀ ਤਾਂ ਬਾਛੜ ਆਉਂਦੀ ਹੋਊਗੀ।
ਉਹ ਨਹੀਂ ਆਉਂਦੀ ਵੀਰੇ, ਲੈ ਮੈਂ ਤਾਂ ਸਾਰੀ ਭਿੱਜ ਗਈ, ਹੁਣ ਅੰਦਰ ਕੱਪੜੇ ਚੱਕ ਲਿਆਵਾਂ। ਮੇਰੇ ਤੋਂ ਲਿਆਂਦੇ ਜਾਂਦੇ ਨਹੀਂ, ਕੱਲ੍ਹ ਮਾਸੀ ਭਿੱਜ ਗਈ ਸੀ ਮੈਂ ਤਾਂ।
ਮੰਮੀ।
ਲਿਆ ਪੁੱਤ।
ਓਹੋ, ਤੂੰ ਤਾਂ ਸਾਰੀ ਭਿੱਜੀ ਬੈਠੀ, ਬਿਮਾਰ ਹੋ ਜਾਏਗੀ, ਚੱਲ ਪਹਿਲਾਂ ਚੇਂਜ ਕਰ ਲਾ।
ਭਾਬੀ, ਪਹਿਲਾਂ ਗਰਮ ਗਰਮ ਚਾਹ ਪੀ ਲਾਂਦੇ, ਫੇਰ ਚੇਂਜ ਕਰੂੰਗੀ।
ਤੇ ਤੂੰ ਨਹੀਂ ਲਿਆਈ ਪੁੱਤ ਆਪਦੀ ਚਾਹ?
ਚੱਲ ਪਹਿਲਾਂ ਚਾਹ ਪੀ ਲੈ ਕੋਈ। ਮੰਮੀ, ਮੇਰਾ ਜੀ ਨਹੀਂ ਕਰੀ ਜਾਂਦਾ, ਮੈਂ ਨਾ ਸਵੇਰੇ ਬਾਹਲੀ ਪੀ ਲਈ ਚਾਹ, ਦੋ ਵਾਰੀ ਪੀ ਲਈ, ਤੇ ਹੁਣ ਮੇਰਾ ਜੀ ਨਹੀਂ ਕਰਦਾ।
ਚੱਲ ਕੋਈ ਨਾ। ਮਨਿੰਦਰ ਪੁੱਤ।
ਹਾਂਜੀ ਮੰਮੀ।
ਮੈਂ ਤੈਨੂੰ ਐਂ ਕਹਿੰਦੀ ਸੀ ਧੀਏ, ਵੀ ਦੇਖ, ਅਸੀਂ ਤੇਥੋਂ ਉੱਥੋਂ ਵੀ ਮਾਫੀ ਮੰਗ ਲਈ ਸੀ ਤੇ ਹੁਣ ਵੀ ਮੈਂ ਤੇਥੋਂ ਮਾਫੀ ਮੰਗਦੀ ਹਾਂ ਵੀ ਸਾਨੂੰ ਮਾਫ ਕਰ ਦੇ ਪੁੱਤ।
ਮਾਂ, ਮਾਫੀ ਨੂੰ ਦੱਸ ਕੀ ਹੈਗਾ, ਹੈ? ਮਾਫੀ ਨਾਲ ਕੁਝ ਹੋ ਜਾਊਗਾ ਜਾਂ ਜਿਹੜਾ ਕੁਝ ਤੁਸੀਂ ਕੀਤਾ ਸੀਗਾ ਵੀ ਉਹ ਸਾਰਾ ਕੁਝ ਵਾਪਸ ਆ ਜਾਊਗਾ? ਐਵੇਂ ਮਾਰੀ ਜਾਂਦੀਆਂ ਤੂੰ ਤਾਂ। ਤੁਸੀਂ ਤਾਂ ਹੁਣ ਜਾਣ ਕੇ ਮਾਫੀ ਮੰਗਦੇ ਹੋ, ਤੁਹਾਨੂੰ ਪਤਾ ਵੀ ਅਸੀਂ ਹੁਣ ਕੱਲੀਆਂ ਰਹਿ ਗਈਆਂ।
ਚਲੋ ਕੋਈ ਗੱਲ ਨਹੀਂ, ਗਲਤੀਆਂ ਸਾਰਿਆਂ ਤੋਂ ਹੋ ਜਾਂਦੀਆਂ। ਚਲੋ ਮੰਮੀ, ਕੋਈ ਨੀ, ਇਹਨਾਂ ਨੂੰ ਗੁੱਸਾ ਆ ਜੇ, ਮੈਨੂੰ ਕੋਈ ਗੁੱਸਾ ਨਹੀਂ ਹੈਗਾ ਤੁਹਾਡੀਆਂ ਗੱਲਾਂ ਦਾ। ਫਿਰ ਕੀ ਹੋ ਗਿਆ, ਤੁਸੀਂ ਵੱਡੇ ਹੋ ਸਾਡੇ, ਜੇ ਸਾਨੂੰ ਮਾੜਾ ਚੰਗਾ ਬੋਲ ਵੀ ਲਿਆ ਤਾਂ ਮੈਨੂੰ ਕੋਈ ਗੁੱਸਾ ਨਹੀਂ। ਤੇ ਨਾਲੇ ਮੈਂ ਤਾਂ ਮਨ 'ਚ ਨਾ ਗੱਲਾਂ ਸਾਰੀਆਂ ਕੱਢ ਦਿੱਤੀਆਂ, ਬਸ ਹੁਣ ਤੁਸੀਂ ਮੇਰੇ ਨਾਲ ਵਧੀਆ ਰਹੋ।
ਪੁੱਤ, ਇਹ ਵੀ ਮੈਨੂੰ ਪਤਾ ਹੈ ਵੀ ਤੈਨੂੰ ਪਹਿਲਾਂ ਵੀ ਨਹੀਂ ਸੀ ਗੁੱਸਾ ਤੇ ਹੁਣ ਵੀ ਨਹੀਂ ਗੁੱਸਾ, ਤੇ ਮੇਰੇ ਪੁੱਤ ਦਾ ਵੀ ਗੁੱਸਾ ਜਾਇਜ਼ ਹੈ, ਕਿਉਂਕਿ ਅਸੀਂ ਕਰਿਆ ਹੀ ਇਹੋ ਜਿਹਾ ਕੁਛ ਹੈ ਤੇਰੇ ਨਾਲ ਜਿਹੜਾ ਕੁਛ ਨਹੀਂ ਕਰਨਾ ਸੀ। ਪਰ ਮੈਂ ਵੀ ਥੋੜ੍ਹਾ ਜਿਹਾ ਹੰਕਾਰ ਗਈ ਸੀ, ਮੈਂ ਸੱਸ ਬਣਨਾ ਚਾਹੁੰਦੀ ਸੀ, ਹੈਂ।
ਉਹ ਮਾਂ, ਇਹੋ ਜਿਹੀ ਸੱਸ ਕੌਣ ਹੁੰਦੀ ਆ, ਤੂੰ ਮੈਨੂੰ ਐਂ ਤਾਂ ਦੱਸ। ਜੇ ਉਹਦੇ ਮੌਕੇ ਤੇ ਮੈਂ ਨਾ ਆਉਂਦਾ, ਤੂੰ ਐਂ ਦੇਖ ਵੀ ਇਹਦੇ ਨਾਲ ਗਾਂਹ ਕੀ ਬਣਨਾ ਸੀ। ਕੋਈ ਸੋਚਿਆ ਵੀ ਉਸ ਗੱਲ ਬਾਰੇ? ਜੇ ਮੰਨ ਲਾ ਮੈਂ ਡਿਊਟੀ ਤੇ ਹੁੰਦਾ, ਠੀਕ ਹੈ, ਮੈਂ ਇਹਨੂੰ ਸਰਪ੍ਰਾਈਜ਼ ਨਾ ਦੇਣਾ ਹੁੰਦਾ, ਇਹਨੂੰ ਤੁਸੀਂ ਘਰੋਂ ਧੱਕੇ ਮਾਰ ਕੇ ਕੱਢਤਾ ਸੀਗਾ, ਇਹ ਆਪਦੇ ਘਰੇ ਜਾਂਦੀ, ਉੱਥੇ 100 ਬਦਨਾਮੀ ਹੁੰਦੀ, ਮੇਰੀ ਬੇਇੱਜ਼ਤੀ ਹੁੰਦੀ, ਠੀਕ ਹੈ, ਸਾਰੇ ਪਿੰਡ ਦੇ ਵਿੱਚ ਤੁਹਾਡੀ ਬੇਇੱਜ਼ਤੀ ਹੁੰਦੀ। ਕੀ ਕਹਿੰਦੇ ਲੋਕ ਵੀ ਫੌਜੀ ਦੀ ਮਾਂ ਨੇ ਦੇਖ ਲੈ ਆਪਦੀ ਨੂੰਹ ਘਰੋਂ ਕੱਢਤੀ। ਕਿੱਥੇ ਤੱਕ ਗੱਲ ਜਾਂਦੀ ਹੈ, ਹੈਂ? ਸਾਡੀ ਯੂਨਿਟ ਤੱਕ ਗੱਲ ਜਾਣੀ ਸੀ, ਮੈਨੂੰ ਉੱਥੇ ਬਦਨਾਮੀ ਹੋਣੀ ਸੀ। ਤੁਸੀਂ ਤਾਂ ਕੋਈ ਸੋਚਿਆ ਨਹੀਂ, ਮੂੰਹ ਚੱਕ ਕੇ ਇਹਨੂੰ ਧੱਕੇ ਮਾਰਨ ਲੱਗ ਗਈਆਂ ਦੋਵੇਂ ਜਾਣੀਆਂ। ਰਹਿ ਗਈ ਨਾ ਫਿਰ ਜਨਾਨੀ ਵਾਲੀ ਮੱਤ ਤੁਹਾਡੀ।
ਜੀ ਕਿਉਂ ਹੁਣ ਕਲੇਸ਼ ਪਾਉਣੇ ਹੋ? ਹੁਣ ਸਾਰਾ ਕੁਝ ਠੀਕ ਆ ਆਪਣੇ 'ਚ। ਕੋਈ ਨਾ, ਗਲਤੀਆਂ ਜੇ ਹੋਊਗੀਆਂ ਤਾਂ ਮੰਮੀ ਹੋਰਾਂ ਨੇ ਮਾਫੀ ਵੀ ਮੰਗ ਲਈ ਆਪਣੇ ਤੋਂ।
ਚੱਲ।
ਹੁਣ ਨਹੀਂ ਇਹੋ ਜਿਹਾ ਕੁਝ ਹੁੰਦਾ।
ਕੋਈ ਨਾ ਪੁੱਤ।
ਵੀਰੇ, ਅਸੀਂ ਕੋਈ ਜਾਣ ਕੇ ਨਹੀਂ ਮੰਗੀ ਜਾਂਦੇ ਮਾਫੀ। ਭਾਬੀ, ਮੈਨੂੰ ਵੀ ਮਾਫ ਕਰ ਦੇ, ਮੈਂ ਵੀ ਤੇਰੇ ਨਾਲ ਬਾਹਲੀਆਂ ਕੀਤੀਆਂ ਨੇ। ਭਾਬੀਆਂ ਤਾਂ ਮਾਵਾਂ ਵਰਗੀਆਂ ਹੁੰਦੀਆਂ, ਪਰ ਮੈਂ ਕਦੇ ਇਹ ਗੱਲ ਸਮਝੀ ਨਹੀਂ, ਹੁਣ ਮੈਨੂੰ ਸਮਝ ਆ ਗਈ ਭਾਬੀ।
ਹੁਣ ਕਿਹਨੇ ਸਮਝਾਤਾ ਤੈਨੂੰ? ਹੈਂ, ਹੁਣ ਕਾਹਦੇ ਨਾਲ ਸਮਝ ਆ ਗਈ ਤੈਨੂੰ? ਐਵੇਂ ਮਾਰੀ ਜਾਨੀ ਐ, ਮੈਨੂੰ ਪਤਾ ਨਾ।
ਤੁਸੀਂ ਕਿਉਂ ਗੁੱਸਾ ਕਰੀ ਜਾਂਦੇ ਹੋ? ਵਧੀਆ
ਜਦੋਂ ਅਸੀਂ
ਓ ਯਾਰ, ਅੱਜ ਤਾਂ ਇਹ ਕਹੀ ਜਾਂਦੀ ਆ, ਹੈਂ, ਕੱਲ੍ਹ ਨੂੰ ਫੇਰ ਜੇ ਤੇਰੇ ਗਲ ਚੋਂ ਤੇਰੇ ਕਾਂਟੇ ਲੁਹਾ ਲਏ ਜਾਂ ਤੇਰੇ ਗਲ ਚੋਂ ਚੈਨ ਲੁਹਾ ਲਈ ਫੇਰ?
ਨਹੀਂ, ਇਹੋ ਜਿਹਾ ਕੋਈ ਉਲਾਂਭਾ ਨਹੀਂ ਆਉਂਦਾ, ਹੁਣ ਮੈਂ ਕੁਝ ਨਹੀਂ ਕਹਿੰਦੀ ਭਾਬੀ ਨੂੰ।
ਪੁੱਤ, ਅਸੀਂ ਆਪੇ ਸਮਝਣਾ ਸੀ ਜਦੋਂ ਅਸੀਂ ਘਰ ਵਿੱਚ ਇਕੱਲੀਆਂ ਰਹਿ ਗਈਆਂ, ਘਰ ਵੜ ਵੜ ਖਾਂਦਾ ਸੀ। ਮੈਂ ਤਾਂ ਹੁਣ ਉਸ ਵੇਲੇ ਨੂੰ ਪਛਤਾਉਣੀ ਐ, ਵਾਹਿਗੁਰੂ ਦਾ ਸ਼ੁਕਰ ਕਰਦੀ ਆ ਵੀ ਤੂੰ ਆ ਗਿਆ ਮੌਕੇ ਤੇ, ਵੀ ਪਤਾ ਨਹੀਂ ਫਿਰ ਕੀ ਕੁਛ ਹੁੰਦਾ, ਵੀ ਸਾਡੇ 'ਚ ਤਾਂ ਹੰਕਾਰ ਹੀ ਸੀ ਨਾ, ਅਸੀਂ ਇਹਨੂੰ ਵਿਚਾਰੀ ਨੂੰ ਘਰੋਂ ਕੱਢਤਾ ਸੀ।
ਮਾਂ, ਉਹੀ ਤਾਂ ਮੈਂ ਗੱਲ ਕਹਿਣਾ ਵੀ ਹਜੇ ਤਾਂ ਆਪਾਂ ਸ਼ੇਰ ਚੋਂ ਪੂਣੀ ਵੀ ਨਹੀਂ ਕੱਤੀ, ਹੰਕਾਰ ਕਾਹਦੇ ਨਾਲ ਆ ਗਿਆ ਆਪਣੇ ਵਿੱਚ, ਹੈਂ? ਇਸ ਗੱਲ ਦਾ ਹੰਕਾਰ ਸੀ ਵੀ ਤੇਰਾ ਪੁੱਤ ਫੌਜੀ ਲੱਗਿਆ, ਹੈਂ?
ਬਸ ਪੁੱਤ, ਕਿਵੇਂ ਸਮਝ ਲੈ ਹੁਣ ਤੂੰ।
ਹਾਂ।
ਬਸ ਹੁਣ ਤਾਂ ਮੈਂ ਤੈਨੂੰ ਕਹਿੰਦੀ ਆ ਵੀ ਹੁਣ ਤਾਂ ਧੀ ਬਣਾ ਕੇ ਰੱਖਾਂਗੇ ਇਹਨੂੰ, ਕਿਸੇ ਗੱਲ ਦੀ ਤੈਨੂੰ ਸ਼ਿਕਾਇਤ ਨਹੀਂ ਆਉਂਦੀ ਪੁੱਤ।
ਦੇਖ ਲੈ ਮਨਿੰਦਰ, ਹੁਣ ਤੂੰ ਆਪਦੀ ਮਰਜ਼ੀ ਦੇ ਨਾਲ ਮਾਫ ਕਰਨਾ ਕਿ ਨਹੀਂ ਕਰਨਾ, ਠੀਕ ਹੈ? ਕਿਉਂਕਿ ਮੇਰੀ ਤਾਂ ਮਾਂ, ਮੈਨੂੰ ਤਾਂ ਮਾਫ ਕਰਨਾ ਹੀ ਪਊਗਾ, ਪਰ ਜਿਹੜੀ ਤੇਰੇ ਨਾਲ ਕੀਤੀ ਆ ਉਹ ਤੂੰ ਹੀ ਜਾਣਦੀ ਆ ਤੇ ਤੇਰਾ ਦਿਲ ਜਾਣਦਾ।
ਮੇਰੀ ਗੱਲ ਸੁਣੋ, ਜੇ ਤੁਹਾਡੀ ਮਾਂ ਤਾਂ ਮੇਰੀ ਵੀ ਤਾਂ ਮਾਂ ਹੀ ਹੈ ਨਾ। ਜੇ ਤੁਸੀਂ ਮਾਫ ਕਰ ਸਕਦੇ ਹੋ ਤਾਂ ਮੇਰਾ ਵੀ ਫਰਜ਼ ਬਣਦਾ ਕਿ ਮੈਂ ਆਪਣੀ ਮਾਂ ਨੂੰ ਮਾਫ ਕਰਾਂ। ਤੇ ਨਾਲ ਉਹ ਤਾਂ ਮੇਰੀਆਂ ਭੈਣਾਂ ਵਰਗੀ ਹੈ, ਛੋਟੀਆਂ ਵਰਗੀ। ਮੈਨੂੰ ਕਿਸੇ ਨਾਲ ਕੋਈ ਗੁੱਸਾ ਨਹੀਂ ਹੈਗਾ। ਤੁਸੀਂ ਵੀ ਗੁੱਸਾ ਛੱਡ ਦਿਓ ਮੈਨੂੰ, ਤੁਸੀਂ ਹੁਣ ਐਂ ਕਰਕੇ ਗੁੱਸਾ ਦਵਾਈ ਜਾਂਦੇ ਹੋ। ਆਪਣੇ ਘਰਦਿਆਂ ਨਾਲ ਕਾਹਤੋਂ ਲੜੀ ਜਾਂਦੇ ਹੋ ਤੁਸੀਂ?
ਉਹ ਲੜਦਾ ਨਹੀਂਗਾ ਮੈਂ, ਮੈਂ ਤਾਂ ਸਿਰਫ ਇਹਨਾਂ ਨੂੰ ਮੱਤ ਦਿੰਦਾ, ਠੀਕ ਹੈ, ਵੀ ਕੱਲ ਨੂੰ ਮੈਂ ਡਿਊਟੀ ਤੇ ਵਗ ਗਿਆ, ਠੀਕ ਹੈ, ਹੁਣ ਤੂੰ ਇਹਨਾਂ ਨੂੰ ਮਾਫ ਕਰਤਾ, ਕੱਲ ਨੂੰ ਫੇਰ ਉਹੀ ਕੁਝ ਹੋਣ ਲੱਗ ਗਿਆ, ਉਹਦੀ ਜ਼ਿੰਮੇਵਾਰ ਤੂੰ ਆਪ ਹੋਏਂਗੀ। ਕੱਲ ਨੂੰ ਫਿਰ ਮੈਨੂੰ ਫੋਨ ਲਾ ਕੇ ਨਾ ਕਹੀਂ। ਅੱਜ ਜੇ ਤੂੰ ਮਾਫ ਕਰਦੀ ਆ, ਜੇ ਨਹੀਂ ਵੀ ਕਰਦੀ ਤਾਂ ਵੀ ਮੈਂ ਤੇਰੇ ਨਾਲ ਆ, ਠੀਕ ਆ ਨਾ? ਬੁਲਾਉਣਾ ਚਾਹੇ ਬੁਲਾ, ਨਹੀਂ ਬੁਲਾਉਣਾ ਚਾਹੇ ਨਾ ਬੁਲਾ, ਮੈਨੂੰ ਤਾਂ ਹੁਣ ਬੁਲਾਉਣੀ ਪਊਗੀ, ਤੈਨੂੰ ਮੈਂ ਦੱਸੀ ਨਾ ਵੀ ਮੇਰੀ ਮਾਂ ਗਈ।
ਜੀ ਤੁਸੀਂ ਐਂ ਕਾਹਤੋਂ ਗੱਲਾਂ ਕਰੀ ਜਾਂਦੇ ਹੋ? ਕੋਈ ਗੱਲ ਨਹੀਂ, ਆਪਣਾ ਪਰਿਵਾਰ ਆ। ਹੁਣ ਕੱਲ ਨੂੰ ਆਪਣੇ ਤੋਂ ਵੀ ਕੋਈ ਗਲਤੀ ਹੋ ਜੂਗੀ ਤੇ ਮਾਂ ਵੀ ਤਾਂ ਆਪ ਨੂੰ ਮਾਫ ਕਰੂਗੀ ਨਾ। ਆਪਣੇ ਬੱਚੇ ਨੂੰ ਕੋਈ ਨਹੀਂ ਘਰੋਂ ਕੱਢਦਾ ਹੁੰਦਾ ਤੇ ਨਾ ਹੀ ਮਾਂ ਪਿਓ ਘਰੋਂ ਕੱਢਿਆ ਜਾਂਦਾ। ਤਾਂ ਆਪਾਂ ਨੂੰ ਆਪਣੇ ਮਾਂ ਪਿਓ ਦੇ ਨਾਲ ਹੀ ਰਹਿਣਾ ਪਊਗਾ ਤੇ ਕਈ ਗਲਤੀਆਂ ਮਾਫ ਵੀ ਕਰਨੀਆਂ ਪੈਣਗੀਆਂ। ਕੋਈ ਗੱਲ ਨਹੀਂ, ਮੰਮੀ ਨੂੰ ਉਹਦੀ ਗਲਤੀ ਦਾ ਅਹਿਸਾਸ ਹੋ ਗਿਆ, ਇਹ ਤੋਂ ਮੁੜ ਕੇ ਮੰਮੀ ਇਹੋ ਜਿਹਾ ਕੁਝ ਨਹੀਂ ਕਰਦੀ।
ਹਾਂ ਪੁੱਤ, ਮਨਿੰਦਰ ਸਹੀ ਕਹਿੰਦੀ ਐ। ਹੁਣ ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ, ਹੁਣ ਮੈਂ ਕੋਈ ਗਲਤੀ ਇਹੋ ਜਿਹੀ ਨਹੀਂ ਕਰਦੀ ਜਿਹੜੀ ਤੈਨੂੰ ਸ਼ਿਕਾਇਤ ਆਵੇ। ਤੂੰ ਹੁਣ ਗੁੱਸੇ ਨੂੰ ਵੀ ਮਾਰ ਪੁੱਤ, ਵਿਸ਼ਵਾਸ ਵੀ ਕਰ ਸਾਡੇ ਤੇ।
ਚੱਲ ਠੀਕ ਆ ਮਾਂ, ਕੋਈ ਗੱਲ ਨਹੀਂ, ਜੇ ਤੂੰ ਕਹਿੰਦੀ ਆ, ਇਹਨੇ ਤੈਨੂੰ ਵੀ ਮਾਫ ਕਰਤਾ, ਮੈਂ ਵੀ ਤੈਨੂੰ ਮਾਫ ਕਰਤਾ, ਠੀਕ ਹੈ? ਪਰ ਅੱਗੇ ਤੋਂ ਕੋਈ ਇਹੋ ਜਿਹੀ ਮੰਨ ਲਾ ਗੱਲ ਨਹੀਂ ਹੋਣੀ ਚਾਹੀਦੀ ਘਰੇ, ਠੀਕ ਹੈ, ਵੀ ਕੱਲ ਨੂੰ ਮੈਨੂੰ ਗੱਲ ਸੁਣਨ ਨੂੰ ਆਵੇ।
ਨਹੀਂ ਨਹੀਂ ਪੁੱਤ, ਤੈਨੂੰ ਮੈਂ ਕਹਿ ਤਾ ਨਾ ਵੀ ਅੱਗੇ ਤੋਂ ਕੋਈ ਤੈਨੂੰ ਸ਼ਿਕਾਇਤ ਨਹੀਂ ਆਉਂਦੀ ਸਾਡੇ ਵੱਲੋਂ।
ਨਾਲੇ ਬਾਕੀ ਵੀਰੇ, ਤੂੰ ਵੀ ਇੱਥੇ ਹੋਏਗਾ, ਤੈਨੂੰ ਪਤਾ ਲੱਗ ਜੂ ਅਸੀਂ ਬਦਲ ਗਏ ਨਹੀਂ। ਬਾਕੀ ਜੇ ਮੰਮੀ ਬੋਲੂਗੀ, ਭਾਬੀ ਕੋਲ ਮੈਂ ਹੈਗੀ ਆ ਨਾ, ਮੈਂ ਮੰਮੀ ਨੂੰ ਲੜੂੰਗੀ।
ਆਹੋ।
ਹੋ ਗਈ ਨਾ ਮੇਰੇ ਪਾਪਾ ਦੀ?
ਲੜੇਂਗੀ ਤੂੰ। ਮੈਂ ਤਾਂ ਐਂ ਕਹਿਣਾ ਵੀ 4 ਦਿਨਾਂ ਨੂੰ ਮੈਂ ਡਿਊਟੀ ਜਾਊਂਗਾ, ਉਦੋਂ ਬਾਅਦ ਵਿੱਚ ਨਾ ਕਤੀਰਾ ਪਾਈ ਜਾਇਓ, ਠੀਕ ਆ? ਲੋਕਾਂ ਨੂੰ ਦਿਖਾਓ ਕਿਤੇ ਜਲੂਸ ਕੱਢ ਕੇ ਵੀ ਅਸੀਂ ਆ ਵੀ ਕੁਝ ਕਰ ਸਕਦੇ ਹਾਂ। ਨਾਲੇ ਆਹੋ, ਨਾਲੇ ਮੇਰੀ ਗੱਲ ਸੁਣ ਲੈ, ਠੀਕ ਹੈ?
ਨਹੀਂ ਲੜਦੀਆਂ।
ਤੇਰੀ ਵੀ ਵਿਆਹ ਵਾਲੀ ਉਮਰ ਹੋ ਗਈ, ਹੁਣ ਕੱਲ ਨੂੰ ਤੇਰਾ ਵਿਆਹ ਕਰਾਂਗੇ। ਤੂੰ ਐਂ ਦੇਖ ਲੈ, ਜਿਵੇਂ ਤੂੰ ਇਹਦੇ ਨਾਲ ਕਰਦੀ ਆ, ਜੇ ਗਾਂਹ ਤੇਰੇ ਨਾਲ ਜਾ ਕੇ ਐਂ ਹੋਣ ਲੱਗ ਗਿਆ, ਫਿਰ ਝੱਲ ਲੇਂਗੀ?
ਉਹ ਇਹੋ ਜਿਹੀ ਗੱਲਾਂ ਕਿਉਂ ਮੂੰਹੋਂ ਕੱਢਦੇ ਹੋ ਤੁਸੀਂ? ਨਾ ਬਸ ਤੁਸੀਂ ਜਾਓ ਬਾਹਰ, ਜਾ ਯਾਰ ਦੋਸਤਾਂ ਕੋਲ ਜਾਓ ਤੁਸੀਂ।
ਆਹੋ, ਮੈਂ ਤਾਂ ਜਾਣਾ।
ਚੱਲ ਕੋਈ ਨਾ ਪੁੱਤ, ਇਹਨੂੰ ਵੀ ਗੁੱਸਾ ਹੈ, ਇਹ ਸਹੀ ਕਹਿੰਦਾ ਹੈ। ਹੁਣ ਬਾਰ-ਬਾਰ ਇਹ ਕਿਉਂ ਕਹੀ ਜਾਂਦਾ ਹੈ ਵੀ ਜੇ ਮੈਂ ਡਿਊਟੀ ਤੇ ਵਗ ਗਿਆ ਫੇਰ ਨਾ ਤੁਸੀਂ ਬਗਾਨੀ ਧੀ ਨੂੰ ਬਾਹਰ ਕੱਢ ਦਿਓ।
ਮੰਮੀ ਆਹੀ ਗੱਲ ਆ, ਪਤਾ ਕੀ ਗੱਲ ਆ, ਉਹਨਾਂ ਨੂੰ ਛੁੱਟੀਆਂ ਮਿਲੀਆਂ ਸੀ, ਉਹ ਤਾਂ ਚਾਅ ਨਾਲ ਆਏ ਸੀ ਵੀ ਸਰਪ੍ਰਾਈਜ਼ ਦੇਵਾਂਗੇ, ਪਰ ਅੱਗੋਂ ਉਹਨਾਂ ਨੇ ਘਰੇ ਕਲੇਸ਼ ਦੇਖ ਲਿਆ ਤੇ ਉਹਨਾਂ ਦਾ ਮਨ ਤਾਂ ਦੁਖੀ ਆ। ਬਾਕੀ 2-4 ਦਿਨਾਂ ਤੱਕ ਆਪੇ ਠੀਕ ਹੋ ਜਾਣਗੇ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ। ਉਹਨੂੰ ਮੈਂ ਆਪੇ ਸਮਝਾਉਂਗੀ, ਜੇ ਗੁੱਸਾ ਕਰਦੇ ਵੀ ਨਾ ਮੈਂ ਕਹਿ ਦੂੰਗੀ ਉਹਨੂੰ।
ਬਸ ਠੀਕ ਪੁੱਤ, ਜਦੋਂ ਤੂੰ ਸਾਡੇ ਨਾਲ ਹੈ, ਫਿਰ ਸਾਨੂੰ ਕਾਹਦਾ ਫਿਕਰ ਹੈ?
ਹਾਂ, ਲੈ ਖੰਘਣ ਵੀ ਲੱਗ ਗਈ, ਬਿਮਾਰ ਹੋ ਜਾਏਗੀ, ਜਾ ਕੱਪੜੇ ਚੇਂਜ ਕਰ ਲੈ।
ਕਰਦੇ ਆ ਭਾਬੀ।
ਆ ਦੇਖ ਲੈ ਮਾਂ, ਭਾਬੀ ਬਗਾਨੀ ਹੋ ਕੇ ਵੀ ਆਪਣਾ ਕਿੰਨਾ ਕਰਦੀ, ਮਿੰਟ 'ਚ ਆਪਾਂ ਨੂੰ ਮਾਫ ਕਰਤਾ, ਨਾਲੇ ਕਿੰਨਾ ਕੁਛ ਕੀਤਾ ਆਪਾਂ ਵਿਚਾਰੀ ਨਾਲ। ਤੇ ਵੀਰਾ ਆਪਣੇ ਤੇ ਜਮੀ ਨਹੀਂ ਵਿਸ਼ਵਾਸ ਕਰਦਾ ਲੈ।
ਨਹੀਂ ਪੁੱਤ, ਉਹ ਵੀ ਵਿਸ਼ਵਾਸ ਕਿਵੇਂ ਕਰੇ, ਉਹਨੇ ਆਪਦੇ ਅੱਖੀ ਵੇਖ ਲਿਆ ਨਾ ਸਾਰਾ ਕੁਝ, ਉਹ ਵੀ ਕੀ ਕਰੇ। ਚੱਲ ਕੋਈ ਨਾ, ਹੁਣ ਅੱਗੇ ਤੋਂ ਆਪਾਂ ਕੋਈ ਮੌਕਾ ਨਹੀਂ ਇਹਨੂੰ ਦਿੰਦੇ ਵੀ ਮਨਿੰਦਰ ਇਹਨੂੰ ਐਂ ਕਹੇ ਵੀ ਮੇਰੇ ਨਾਲ ਆਹ ਕਲੇਸ਼ ਹੋਈ ਜਾਂਦਾ ਹੈ, ਜਾਂ ਹਰਪ੍ਰੀਤ ਐਂ ਕਹਿੰਦੀ ਹੈ ਜਾਂ ਮੰਮੀ ਐਂ ਕਹਿੰਦੀ ਹੈ।
ਆਹੋ, ਨਾਲੇ ਵੀਰਾ ਇੱਥੇ ਹੀ ਆ, ਪਤਾ ਲੱਗ ਹੀ ਜਾਊ ਕਿਵੇਂ ਕਿਵੇਂ ਨੇ।
ਹਾਂ। ਚੱਲ ਮੈਂ ਜਾ ਕੱਪੜੇ ਬਦਲ ਲੈ, ਨਾਲੇ ਗੋਲੀ ਗੋਲੀ ਲੈ ਲੈ ਤੇਰੀ ਭਾਬੀ ਤੋਂ।
ਭੈਣੇ। ਚਾਚੀ, ਸਤਿ ਸ਼੍ਰੀ ਅਕਾਲ।
ਠੀਕ ਆ ਪੁੱਤ?
ਹਾਂਜੀ, ਮੈਂ ਤਾਂ ਜਮਾਂ ਠੀਕ ਹੈ, ਤੁਸੀਂ ਠੀਕ ਹੋ?
ਹਾਂਜੀ, ਠੀਕ ਹੈ, ਵਧੀਆ।
ਮੰਮੀ ਨੂੰ ਮਿਲਣਾ ਸੀ?
ਹਾਂ, ਤੁਹਾਡੀ ਮੰਮੀ ਕਿੱਥੇ?
ਅੰਦਰ ਆਏ ਜੀ, ਬੈਠੋ ਜੀ।
ਆ ਜਾ ਸੁੱਖੀ।
ਹੋਰ ਕਿਵੇਂ ਭੈਣੇ?
ਹਾਂ, ਠੀਕ ਹੈ, ਵਧੀਆ। ਹੋਰ ਦੱਸ, ਬਹਿ ਜਾ।
ਠੀਕ ਹੈ, ਵਧੀਆ।
ਹੋਰ ਕਿੱਧਰੋਂ ਆਈ ਮੀਂਹ ਵਿੱਚੋਂ?
ਬਸ ਮੈਂ ਆਖਿਆ ਤੇਰੇ ਕੋਲ ਮਿਲ ਆਵਾਂ, ਐਵੇਂ ਖੜੀ ਖੜੀ ਵਿਹਲੀ।
ਚੱਲ ਵਧੀਆ ਕਰਿਆ ਆ ਗਈ। ਆ ਦੇਖ ਲੈ, ਝੜੀ ਲਾ ਰੱਖੀ ਆ ਰੱਬ ਨੇ।
ਹੋਰ ਝੜੀ ਲਾ ਰੱਖੀ ਆ, ਨਾ ਕੋਈ ਕੰਮ ਨਿਬੜੇ ਨਾ ਕੋਈ।
ਨਹੀਂ ਚੱਲ, ਊਂ ਤਾਂ ਗਰਮੀ ਇੰਨੀ ਹੋਈ ਪਈ ਸੀ ਅੰਤਾਂ ਦੀ।
ਗਰਮੀ ਤਾਂ ਬਾਹਲੀ ਆ, ਹੁਣ ਝੜੀ ਵੀ ਲਾ ਰੱਖੀ ਆ, ਕੋਈ ਕੰਮ
ਕੁਛ ਨਹੀਂ ਹੁੰਦਾ ਝੜੀ ਨੂੰ ਕੀ ਇੱਥੇ ਦੱਸ, ਹੁੰਦੇ ਰਹਿਣਗੇ ਕੰਮ ਆਪੀ। ਨਾਲੇ ਵਧੀਆ ਝੋਨੇ 'ਚ ਪਾਣੀ ਹੋ ਜਾਊਗਾ, ਅੱਗੇ ਮੁੱਲ ਦਾ ਪਾਣੀ ਵਰਤਦੇ ਸੀ।
ਹਾਂ।
ਤੇ ਹੋਰ ਸੁਣਾ, ਘਰੇ ਠੀਕ ਹੈ?
ਹੋਰ ਠੀਕ ਆ, ਵਧੀਆ। ਹੋਰ ਕਿਵੇਂ ਆ ਮਨਿੰਦਰ?
ਹਾਂ, ਠੀਕ ਹੈ ਮਨਿੰਦਰ ਤਾਂ ਵਧੀਆ।
ਚੱਲ ਵਧੀਆ। ਮੁੰਡਾ ਉੱਥੇ ਹੀ ਆ ਕਿ ਆ ਗਿਆ ਛੁੱਟੀ?
ਹਾਂ ਸੁੱਖੀ, ਆ ਪਿੱਛੇ ਜਿਹੇ ਛੁੱਟੀ ਕੱਟ ਕੇ ਗਿਆ ਹੈ।
ਮੈਂ ਤਾਂ ਭੈਣੇ ਤੇਰੇ ਕੋਲ ਕੰਮ ਆਈ ਸੀਗੀ।
ਬੋਲ, ਕੀ ਕੰਮ ਆਈ ਸੀ?
ਰਿਸ਼ਤਾ ਹੋ ਗਿਆ ਭਲਾ ਆਪਣੀ ਕੁੜੀ ਦਾ? ਮੈਂ ਕਰਵਾਵਾਂ।
ਕੋਈ ਨਾ, ਜੇ ਤੇਰੀ ਨਿਗਾਹ 'ਚ ਤਾਂ ਤੂੰ ਕਰਵਾ ਦੇ, ਹਜੇ ਕੀਤਾ ਤਾਂ ਹੈ ਨਹੀਂ, ਦੇਖਦੇ ਤਾਂ ਫਿਰਦੇ ਆ ਭਾਈ।
ਮੇਰੀ ਭਰਜਾਈ ਦਾ ਫੋਨ ਆਇਆ ਸੀਗਾ।
ਅੱਛਾ, ਪਾਣੀ ਲੈ ਲੈ।
ਚਾਹ ਧਰਦਾਂ ਮੰਮੀ?
ਹਾਂ, ਘੁੱਟ ਕੁ ਧਰ ਦਿੰਦੀ ਐ।
ਬਸ ਪੁੱਤ, ਚਾਹ ਨਾ ਧਰੀਂ। ਨਹੀਂ ਨਹੀਂ, ਚਾਹ ਨਹੀਂ ਧਰਨੀ ਜੀ।
ਚਾਹ ਤਾਂ ਪੀ ਕੇ ਜਾਵੇ, ਬਣਾਉਂਗੀ ਚਾਹ।
ਬਣਾ ਲੈ ਕੋਈ ਨਾ। ਅੱਛਾ।
ਤੇ ਮੇਰੀ ਭਰਜਾਈ ਦਾ ਫੋਨ ਆਇਆ ਸੀ। ਉਹਦੇ ਰਿਸ਼ਤੇਦਾਰੀ ਚੋਂ ਮੁੰਡਾ।
ਅੱਛਾ, ਕਿਵੇਂ ਕੁਛ ਹੈ ਮੁੰਡਾ ਵੀ?
10 ਕਿੱਲੇ ਜ਼ਮੀਨ ਦੇ ਆਉਂਦੇ ਮੁੰਡੇ ਨੂੰ, ਮੁੰਡਾ ਨੌਕਰੀ ਲੱਗਿਆ ਸਰਕਾਰੀ।
ਤੇ
ਗਾਹਾਂ ਮਾਂ ਵੀ ਨੌਕਰੀ ਲੱਗੀ ਹੈ ਸਰਕਾਰੀ।
ਅੱਛਾ।
ਹਾਂ। ਚੱਲ ਕੁੜੀ ਆਪਣੀ ਐਸ਼ ਕਰੂਗੀ।
ਫਿਰ ਤਾਂ ਬਾਹਲਾ ਵਧੀਆ। ਮੈਂ ਵੀ ਆਈਂ ਭਾਲਦੀ ਸੀ ਵੀ ਚੱਲ ਕੋਈ ਮੁਲਾਜ਼ਮ ਲੱਗਿਆ ਮਿਲ ਜੇ, ਚੱਲ ਵਧੀਆ। ਤੇ ਤੈਨੂੰ ਪਤਾ ਹੀ ਆ ਆਪਣੇ ਘਰੇ ਕਿਸ ਚੀਜ਼ ਦਾ ਘਾਟਾ ਹੈ।
ਹਾਂ, ਸਹੀ ਗੱਲ ਆ।
ਹੈਂ? ਤੇ ਚੱਲ ਕੋਈ ਗੱਲ ਨਹੀਂ, ਨਾਲੇ ਤਾਂ ਮੈਂ ਮੁੰਡੇ ਨਾਲ ਰਾਏ ਕਰੂੰਗੀ, ਨਾਲੇ ਮੈਂ ਮਨਿੰਦਰ ਨਾਲ ਰਾਏ ਕਰ ਲੈਣੀ ਆ ਵੀ ਇਹੋ ਜਿਹੇ ਰਿਸ਼ਤੇ ਕਿੱਥੇ ਥਿਆਉਂਦੇ ਆ।
ਹਾਂ।
ਹੈਂ? ਵਧੀਆ
ਕੁੜੀ ਸੌਖੀ ਰਹੂਗੀ, ਵਧੀਆ। ਮੈਂ ਫਿਰ ਮੇਰੀ ਭਰਜਾਈ ਨੂੰ ਫੋਨ ਕਰ ਦੂੰਗੀ, ਤੁਸੀਂ ਮਾੜਾ ਜਿਹਾ ਦੱਸ ਦਿਓ ਮੈਨੂੰ ਰਾਏ ਕਰਕੇ।
ਨਾ ਕੋਈ ਗੱਲ ਨਹੀਂ, ਪਹਿਲਾਂ ਮੈਂ ਘਰੇ ਰਾਏ ਕਰ ਲਾਂ।
ਠੀਕ।
ਘਰੇ ਰਾਏ ਕਰਕੇ ਫਿਰ ਤੈਨੂੰ ਦੱਸ ਦੂੰਗੀ। ਵੀ ਤੈਨੂੰ ਪਤਾ ਹੈ, ਚੰਗੇ ਰਿਸ਼ਤੇ ਤਾਂ ਉਹਦੇ ਹੱਥਾਂ 'ਚੋਂ ਨਿਕਲ ਜਾਂਦੇ ਆ।
ਸਹੀ ਗੱਲ ਆ, ਹਾਂ।
ਹਾਂ, ਨਾ ਕੋਈ ਗੱਲ ਨਹੀਂ, ਅਸੀਂ ਤਾਂ ਕਰਨਾ ਹੀ ਹੈ, ਹੁਣ ਵੀ ਕਰਨਾ, ਸਾਲ ਠਹਿਰ ਕੇ ਵੀ ਕਰਨਾ।
ਸਹੀ ਗੱਲ ਆ, ਹਾਂ।
ਮੈਂ ਤਾਂ ਇਹੀ ਦੇਖਦੀ ਸੀ ਵੀ ਜਦੋਂ ਕੋਈ ਚੱਜ ਦਾ ਰਿਸ਼ਤਾ ਮਿਲ ਗਿਆ, ਚਲੋ ਉਹਦੀ ਕੁੜੀ ਨੂੰ ਭਾਈ ਭੁਆਲੀਆਂ ਦੇ ਦਾਂਗੇ, ਆਪਦੇ ਘਰੇ ਚੰਗੀਆਂ, ਤੈਨੂੰ ਪਤਾ ਅੱਜ ਕੱਲ ਟਾਈਮ ਮਾੜੇ ਨੇ।
ਹਾਂ, ਨਹੀਂ ਮੈਂ ਆਖਿਆ ਮੈਂ ਵਧੀਆ ਵੀ ਕੁੜੀ ਵੀ ਸਿਆਣੀ ਆ ਆਪਣੀ ਦੇਖ।
ਨਾਲੇ ਫਿਰ ਹਾਂ, ਨਾਲੇ ਫਿਰ ਆਏਂ ਆ, ਆਪਦਾ ਰਿਸ਼ਤੇਦਾਰ ਕਰਾਵੇ, ਆਪਦੀ ਰਿਸ਼ਤੇਦਾਰੀ 'ਚ ਰਿਸ਼ਤਾ ਹੋ ਜੇ, ਵਧੀਆ ਹੈ, ਆਪਦਾ ਭੇਤ ਹੁੰਦਾ ਸਾਰਾ।
ਤੇ ਮੈਂ ਆਖਿਆ ਸੌਖੀ ਰਹੂਗੀ। ਭੇਤ ਹੁੰਦਾ।
ਜਦੋਂ ਆਪਾਂ ਬਗਾਨਾ ਕੋਈ ਬੰਦਾ ਕਰਾਉਂਦਾ, ਬਗਾਨੀ ਥਾਂ ਕਰਾਉਂਦਾ, ਉਹਦਾ ਭੇਤ ਨਹੀਂ ਹੁੰਦਾ, ਹੋਰ ਨਹੀਂ ਹੁੰਦਾ, ਕੀ ਪਤਾ ਕਿਹੋ ਜਿਹਾ ਕਿਵੇਂ ਨਿਕਲਦਾ ਕੋਈ।
ਹੁੰਦਾ, ਉਹੀ ਤਾਂ ਗੱਲ ਆ।
ਵੀ ਚੱਲ ਰਿਸ਼ਤੇ ਸਾਨੂੰ ਵੀ ਐ ਵਿਸ਼ਵਾਸ ਜਾਂ ਮੈਨੂੰ ਵੀ, ਮੈਂ ਤਾਂ ਹੀ ਕਹਿਤਾ, ਮੈਂ ਕਿਹਾ ਵੀ ਉਹਨਾਂ ਦਾ ਪਤਾ ਹੈਗਾ ਆਪਾਂ ਨੂੰ, ਨਸ਼ੇ ਪੱਤੇ ਤੋਂ ਰਹਿਤਾ।
ਹਾਂ, ਤੇ ਬਸ।
ਵੀ ਚੱਲ ਪਰਿਵਾਰ ਵਧੀਆ ਹੈਗਾ।
ਬਾਹਲੀ ਵੱਡੀ ਗੱਲ ਤਾਂ ਇਹੀ ਹੈ ਨਸ਼ੇ ਪੱਤੇ ਵਾਲੀ।
ਹਾਂ।
ਹੈ ਨਹੀਂ, ਤੈਨੂੰ ਪਤਾ ਕਿ ਬਾਹਲੇ ਓਹਲੇ ਹੁੰਦੇ ਅੱਜ ਕੱਲ ਮੁੰਡਿਆਂ ਵਿੱਚ।
ਸਹੀ ਗੱਲ ਆ।
ਕਹਿੰਦੇ ਕੁਛ ਹੈ ਤੇ ਕਰਦੇ ਕੁਛ ਹੈ।
ਹਾਂ।
ਬਸ ਮੈਂ ਵੀ ਐਂ ਕਹਿੰਦੀ ਸੀ, ਉਹਦੇ ਮੁੰਡਾ ਵੀ ਮੈਨੂੰ ਕਹਿੰਦਾ ਸੀ, ਕਹਿੰਦਾ ਚੱਲ ਮਾਂ ਭਾਲਾਂਗੇ ਤਾਂ ਸਹੀ ਵੀ ਰਿਸ਼ਤਾ ਚੱਜ ਦਾ ਮਿਲ ਜੇ ਆਪਾਂ ਨੂੰ।
ਹੂੰ ਹੂੰ ਅੱਛਾ।
ਲਾਡੀ ਵੀ ਇਹੀ ਗੱਲ ਕਹਿੰਦਾ ਸੀ। ਹਾਂ, ਨਾ ਕੋਈ ਗੱਲ ਨਹੀਂ, ਮੈਂ ਰਾਇ ਕਰ ਲੂੰਗੀ ਘਰੇ। ਨਾ ਜਿਵੇਂ ਤੂੰ ਦੱਸਦੀ ਆ, ਮੈਨੂੰ ਤਾਂ ਜੱਚ ਗਿਆ ਵਧੀਆ।
ਫਿਰ ਭੈਣ ਤੁਸੀਂ ਇੱਕ ਵਾਰੀ ਦੇਖ ਲਓ ਤੇ ਵਧੀਆ ਰਿਸ਼ਤਾ ਹੈਗਾ।
ਨਾ ਕੋਈ ਗੱਲ ਨਹੀਂ, ਦੇਖ ਆਉਂਗੀ।
ਹਾਂ।
ਤੈਨੂੰ ਕਹਤਾ ਮੈਂ ਬਹੂ ਨਾਲ ਰਾਇ ਕਰ ਲਾ, ਮੁੰਡੇ ਨਾਲ ਰਾਇ ਕਰ ਲਾ।
ਹਾਂ, ਤੁਸੀਂ ਤਾਂ ਫਿਰ ਦੇਖ ਕੇ ਆਈ ਕਹੋਗੇ ਵੀ ਅਸੀਂ ਤਾਂ ਮੁੜਦੇ ਨਹੀਂ, ਕਰਕੇ ਹੀ ਜਾਵਾਂਗੇ।
ਅੱਛਾ।
ਹਾਂ, ਪਰਿਵਾਰ ਬਹੁਤ ਵਧੀਆ ਹੈਗਾ।
ਬਸ ਵਧੀਆ ਹੈ, ਚੰਗੇ ਰਿਸ਼ਤੇ ਨੂੰ ਤਾਂ ਅਗਲਾ ਐਂ ਕਹਿੰਦਾ ਕਿ ਪੱਟ ਮੰਗਣੀ ਝੱਟ ਵਿਆਹ।
ਹਾਂ।
ਜੇ ਆਪਾਂ ਟਾਈਮ ਪਾਉਨੇ ਆ, ਅੱਜ ਕੱਲ ਭਾਨੀਆਂ ਮਾਰਨ ਵਾਲੇ ਬਾਹਲੇ ਹੁੰਦੇ ਨੇ।
ਹਾਂ।
ਨਾ ਚੱਲ ਕੋਈ ਨਾ, ਕਰ ਦਾਂਗੇ, ਬਸ ਮੈਂ ਤਾਂ ਕਰ ਹੀ ਦੇਊਂਗੀ। ਭਾਲਦੀ ਆ ਮੈਂ ਤਾਂ, ਇੱਕ ਕੁੜੀ ਹੈ ਮੇਰੇ, ਤੈਨੂੰ ਪਤਾ ਹੀ ਹੈ।
ਸਹੀ ਗੱਲ ਆ, ਹਾਂ।
ਹੈ ਮੁੰਡਾ ਸੀ ਇੱਕ, ਉਹ ਵਿਆਹ ਲਿਆ ਤੇਰੇ ਸਾਹਮਣੇ, ਉਹ ਵੀ ਬਥੇਰਾ ਕੁਛ ਵਧੀਆ ਮਿਲੇ ਨੇ ਆਪਾਂ ਨੂੰ ਰਿਸ਼ਤੇਦਾਰ, ਕੋਈ ਇਹੋ ਜਿਹੇ ਨਹੀਂ ਤੇ ਉਹ ਕੁੜੀ ਦੇ
ਚੱਲ ਵਧੀਆ, ਸਿਆਣੀ ਆ ਨੂੰਹ ਵੀ ਸਿਆਣੀ ਆ ਵਿਚਾਰੀ, ਭੱਜੀ ਆਈ ਪਾਣੀ ਲੈ ਕੇ।
ਨੂੰਹ ਤਾਂ ਬਥੇਰੀ ਸਿਆਣੀ ਹੈ ਮੇਰੀ, ਹਾਂ ਵਧੀਆ, ਸਾਰਾ ਕੰਮ ਦੇਖ ਲੈ, ਧੰਦਾ ਕੰਮ ਧੰਦਾ ਆਪ ਹੀ ਕਰਦੀ ਹੈ।
ਸਹੀ ਗੱਲ ਆ।
ਹਾਂ, ਲਿਆ ਪੁੱਤ ਚਾਹ।
ਨਹੀਂ ਭੈਣ, ਚਾਹ ਨੂੰ ਕੀ ਸੀਗਾ?
ਕੋਈ ਨਾ, ਪੀ ਜੀ ਘੁੱਟ।
ਨਹੀਂ ਕੋਈ ਨਾ, ਹੁਣ ਤਾਂ ਪੀ ਕੇ ਆਏ ਚਾਹ ਹਜੇ ਘਰੋਂ।
ਬਣਾਈ ਲਈ ਹੈ?
ਹੋਰ ਮੈਂ ਕਿਹਾ ਚਾਚੀ ਕਹਿੰਦੀ।
ਮੈਂ ਤਾਂ ਹੁਣੀ ਪੀ ਕੇ ਹਟੀ ਸੀ, ਥੋੜੀ ਜਿਹੀ ਪਾਈ ਪੁੱਤ ਮੈਂ ਤਾਂ।
ਹੁਣੇ ਪੀ ਕੇ ਆਈ ਸੀ ਪੁੱਤ ਮੈਂ ਚਾਹ ਤੇ ਖਿੱਚੀ
ਨਾ ਨਾ, ਕੋਈ ਥੋੜੀ ਥੋੜੀ ਪੀ ਲਓ।
ਬਸ ਬਸ, ਆ ਲੈ ਪੀ ਲੈ।
ਕਿਵੇਂ ਆ? ਕੀ ਗੱਲ, ਅੱਜ ਰੋਟੀ ਵੀ ਨਹੀਂ ਖਾ ਰਹੀ? ਠੀਕ ਤਾਂ ਹੈਗੀ ਆ? ਫੋਨ ਆ ਗਿਆ, ਹਰਪ੍ਰੀਤ ਦਾ ਫੋਨ। ਹੈਲੋ।
ਹੈਲੋ।
ਕਿਵੇਂ ਆ ਹਰਪ੍ਰੀਤ?
ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਮੈਂ ਵੀ। ਕੀ ਕਰ ਰਹੀ ਸੀ?
ਮੈਂ ਤਾਂ ਕੁਝ ਨਹੀਂ ਕਰੀ ਜਾਂਦੀ ਸੀ ਜੀ, ਬੈਠੀ ਸੀ।
ਅੱਛਾ, ਹੋਰ?
ਤੁਸੀਂ ਦੱਸੋ ਕੀ ਕਰਦੇ?
ਕੁਛ ਨਹੀਂ, ਮੈਂ ਵੀ ਬੈਠਾ ਹੀ ਸੀ ਵਿਹਲਾ।
ਅੱਛਾ।
ਹਾਂ, ਤੇ ਮੈਨੂੰ ਪਹਿਲਾਂ ਇਹ ਦੱਸ, ਤੂੰ ਕਾਲਜ ਤੋਂ ਕੱਲ ਪਹਿਲਾਂ ਕਾਹਤੋਂ ਆ ਗਈ? ਮੈਨੂੰ ਮਿਲਿਆ ਵੀ ਨਹੀਂ ਹੈਗੀ, ਐਂ ਥੋੜੀ ਆਈਦਾ ਹੁੰਦਾਗਾ। ਕਿ ਕੋਈ ਗੁੱਸਾ ਸੀ?
ਨਹੀਂ ਨਹੀਂ ਯਾਰ, ਗੁੱਸਾ ਤਾਂ ਮੈਨੂੰ ਕੋਈ ਨਹੀਂ ਹੈਗਾ, ਬਸ ਤੈਨੂੰ ਪਤਾ ਹੀ ਹੈ ਨਾ, ਮੇਰੀ ਮੰਮੀ ਨੇ ਮੈਨੂੰ ਫੋਨ ਕਰੀ ਜਾਂਦੀ ਸੀ ਘਰੇ, ਬਸ ਉਹ ਤਾਈ ਨਾ ਗਵਾਂਢਣ ਆ ਜਿਹੜੀ, ਘਰੇ ਮੇਰੇ ਰਿਸ਼ਤੇ ਦੀ ਗੱਲ ਕਰੀ ਜਾਂਦੀ ਆ।
ਹਾਂ।
ਹਰ ਦੂਜੇ ਤੀਜੇ ਦਿਨ ਇਹੋ ਜਿਹਾ ਰਿਸ਼ਤਾ ਚੱਕ ਲਿਆਂਦੀ ਆ, ਉਹ ਮੁੰਡਾ ਫੌਜੀ ਆ, ਉਹ ਮੁੰਡੇ ਦੇ ਕੋਲ ਪਤਾ ਨੀ ਕੀ ਜੌਬ ਆ, ਕਦੇ ਕੋਈ ਕਦੇ ਕੋਈ, ਉਹਦੇ ਕੋਲ ਇੰਨੀ ਜ਼ਮੀਨ ਆ, ਆਹੀ ਨੀ ਲੋਟ ਆਉਂਦੀ ਤਾਈ ਮੇਰੀ।
ਉਹ ਯਾਰ ਗਵਾਂਢੀ ਤਾਂ ਐਂ ਹੁੰਦੇ ਹੁੰਦੇ ਆ ਯਾਰ। ਤੂੰ ਉਹਨੂੰ ਕਹਿ ਦੇ ਨਾ ਵੀ ਤੂੰ ਆਪਦੀ ਮੰਮੀ ਨੂੰ ਦੱਸ ਦੇ ਵੀ ਮੈਂ ਤਾਂ ਮੁੰਡਾ ਪਸੰਦ ਕਰੀ ਬੈਠੀ ਆ।
ਅੱਛਾ, ਮੈਂ ਦੱਸਦਾ ਮੰਮੀ ਨੂੰ, ਤੇ ਤੁਸੀਂ ਨਾ ਘਰੇ ਗੱਲ ਕਰਿਓ ਚੰਗਾ?
ਉਹ ਯਾਰ
ਤੁਸੀਂ ਉਦੋਂ ਗੱਲ ਕਰ ਲਿਓ ਜਦੋਂ ਮੈਨੂੰ ਘਰਦਿਆਂ ਨੇ ਮੇਰੇ ਨੂੰ ਤੋਰਤਾ ਕਿਸੇ ਹੋਰ ਨਾਲ।
ਉਹ ਯਾਰ ਐਂ ਕਾਹਤੋਂ ਕਹੀ ਜਾਂਦੀ ਆ? ਦੇਖੀ ਯਾਰ, ਮੈਂ ਵੀ ਕੀ ਕਰਾਂ, ਦੱਸਣਾ ਤਾਂ ਹੈਗਾ। ਤੈਨੂੰ ਪਤਾ ਹੈ ਮੇਰੀ ਮੰਮੀ ਦਾ ਸੁਭਾਅ ਕਿਹੋ ਜਿਹਾ ਯਾਰ, ਉਹ ਤਾਂ ਮੈਨੂੰ ਜਾਨੋਂ ਹੀ ਮਾਰ ਦੂਗੀ, ਨਾਲੇ ਮੇਰੇ ਪਿਓ ਦਾ ਵੀ ਤੈਨੂੰ ਪਤਾ ਹੀ ਹੈਗਾ।
ਅੱਛਾ ਜੀ, ਤੁਹਾਡੀ ਮੰਮੀ ਤੁਹਾਨੂੰ ਜਾਨੋਂ ਮਾਰ ਦੂਗੀ। ਅੱਛਾ, ਮੇਰਾ ਭਰਾ ਤੇ ਮੇਰੀ ਮੰਮੀ ਮੈਨੂੰ ਜਾਨੋਂ ਨਹੀਂ ਮਾਰਦੇ, ਉਹ ਤਾਂ ਮੈਨੂੰ ਪਲੂਸਣਗੇ ਹਨਾ ਵੀ ਹਾਂ ਪੁੱਤ, ਬਹੁਤ ਸੋਹਣਾ ਕੰਮ ਕੀਤਾ, ਕੋਈ ਨਾ ਮੁੰਡੇ ਨੂੰ ਮਿਲਾ ਦੇ, ਅਸੀਂ ਵਿਆਹ ਕਰ ਦਾਂਗੇ ਤੇਰਾ, ਹਨਾ।
ਓਏ ਯਾਰ, ਤੇਰੇ ਘਰਦਿਆਂ ਦਾ ਸੁਭਾਅ ਤਾਂ ਫੇਰ ਵੀ ਵਧੀਆ, ਮੇਰੀ ਤਾਂ ਮਾਂ ਦਾ ਹੀ ਸੁਭਾਅ ਬਾਹਲਾ ਭੈੜਾ, ਤਾਂ ਕਰਕੇ ਯਾਰ।
ਫਿਰ ਹੁਣ ਮੇਰੀ ਗੱਲ ਸੁਣੋ, ਜੇ ਮੰਮੀ ਦਾ ਸੁਭਾਅ ਭੈੜਾ ਨਾ ਤੁਹਾਡੀ ਦਾ, ਫਿਰ ਤੁਸੀਂ ਘਰੇ ਗੱਲ ਨਾ ਕਰੋ। ਜਿੱਥੇ ਤੁਹਾਡੀ ਮੰਮੀ ਤੁਹਾਡਾ ਵਿਆਹ ਕਰੂ, ਉੱਥੇ ਤੁਸੀਂ ਕਰਾ ਲਿਓ, ਜਿੱਥੇ ਮੇਰੇ ਘਰ ਦੇ ਵਿਆਹ ਕਰਦੇ, ਉੱਥੇ ਮੈਂ ਕਰਵਾ ਲੈਂਦੀ ਆ।
ਉਹ ਯਾਰ ਉਹ ਯਾਰ, ਤੂੰ ਐਵੇਂ ਕਾਹਤੋਂ ਕਹਿ ਰਹੀ ਹੈ ਯਾਰ?
ਗੱਲ ਖਤਮ।
ਗੱਲ ਤਾਂ ਮੈਂ ਹੁਣ ਕਰੂੰਗਾ ਹੀ, ਵਿਆਹ ਤਾਂ ਕਰਵਾਉਣਾ ਹੀ ਆ ਤੇਰੇ ਨਾਲ।
ਕਦੋਂ ਕਰੋਗੇ? ਜਦੋਂ ਇਹਨਾਂ ਨੂੰ ਕੋਈ ਹੋਰ ਪਸੰਦ ਆ ਗਿਆ, ਜਦੋਂ ਮੈਨੂੰ ਤੋਰਤੀ, ਉਦੋਂ ਕਰ ਲਿਓ, ਉਦੋਂ ਬੈਠੇ ਰਹੀਓ ਚੰਗਾ ਮੂੰਹ ਤੇ ਹੱਥ ਰੱਖ ਕੇ।
ਉਹ ਯਾਰ ਨਹੀਂ ਨਹੀਂ ਯਾਰ, ਐਵੇਂ ਐਵੇਂ ਨਾ ਕਿਹਾ ਕਰ ਤੂੰ ਕੁਛ। ਕੋਈ ਨਾ, ਮੈਂ ਕਰਦਾ ਯਾਰ ਮੰਮੀ ਨਾਲ ਗੱਲ, ਥੋੜ੍ਹਾ ਮੈਨੂੰ ਟਾਈਮ ਦੇ ਪਰ।
ਜੱਸ, ਕਿੰਨਾ ਕੁ ਟਾਈਮ ਦਵਾਂ ਯਾਰ, ਪਹਿਲੇ ਸਾਲ ਹੋ ਗਿਆ।
ਉਹ ਯਾਰ, ਹਲੇ ਤਾਂ ਆਪਣੀ ਪੜ੍ਹਾਈ ਵੀ ਅੱਧ ਵਿਚਾਲੇ ਰਹਿੰਦੀ ਆ, ਹਲੇ ਕੋਈ ਆਪਣੀ ਡਿਗਰੀ ਪੂਰੀ ਹੋ ਜੇ, ਫਿਰ ਕੋਈ ਨੌਕਰੀ ਲੱਗ ਜਾਈਏ। ਮੈਨੂੰ ਤਾਂ ਤਾਂ ਸੀਗਾ ਮੈਨੂੰ ਵੀ ਥੋੜ੍ਹਾ ਜਿਹਾ ਸੌਖਾ ਹੋ ਜੇ ਤੇਰੇ ਘਰੇ ਗੱਲ ਕਰਦੇ ਨੂੰ।
ਆ ਪੜ੍ਹਾਈ ਦੇ ਚੱਕਰਾਂ 'ਚ ਨਾ ਮੈਂ ਕਿੰਨੇ ਰਿਸ਼ਤੇ ਮੋੜਤੇ। ਮੈਂ ਬਹਾਨਾ ਸਿਰਫ ਪੜ੍ਹਾਈ ਦਾ ਲਾ ਦਿੰਦੀ, ਨਹੀਂ ਹਜੇ ਮੈਂ ਪੜ੍ਹਨਾ ਅੱਗੇ, ਮੈਂ ਪੜ੍ਹਨਾ ਅੱਗੇ।
ਫਿਰ ਹੁਣ ਹਲੇ ਤਾਂ ਆਪਣੀ ਡਿਗਰੀ ਦਾ ਵੀ ਅੱਧ ਵਿਚਾਲਾ ਪਿਆ ਹੈਗਾ, ਇੱਕ ਸਾਲ ਰਹਿ ਗਿਆ ਸੀਗਾ।
ਉਹ ਤਾਂ ਕਹਿੰਦੇ ਅੱਗੇ ਪੜ੍ਹਾ ਦਾਂਗੇ ਕੁੜੀ ਨੂੰ ਭਾਈ।
ਉਹ ਹਾਏ ਓਏ ਰੱਬਾ, ਚੱਲ ਫਿਰ ਐਂ ਕਰ, ਮੈਂ ਕਰਦਾ ਯਾਰ ਮਾਂ ਨਾਲ ਗੱਲ ਕਰਕੇ ਦੇਖਦਾ ਕੀ ਆ ਮੰਨ ਜਾਣ, ਪਰ ਮੈਨੂੰ ਤਾਂ ਸੱਚੀ ਬੜਾ ਡਰ ਲੱਗਦਾ।
ਜੇ ਐਵੇਂ ਡਰੀ ਗਏ ਨਾ, ਮੈਨੂੰ ਨਹੀਂ ਲੱਗਦਾ ਤੁਸੀਂ ਗੱਲ ਕਰੋਗੇ ਕੋਈ। ਮੈਨੂੰ ਤਾਂ ਮੰਮੀ ਨੂੰ ਬਸ ਦੇਖ ਕੇ ਵਾਪਸ ਹੀ ਮੁੜ ਆਉਂਗੇ।
ਓਏ ਐਂ ਕਿਵੇਂ? ਗੱਲ ਤਾਂ ਹੁਣ ਕਰੂੰਗਾ ਹੀ, ਕੋਈ ਨਾ ਮੈਂ ਤੈਨੂੰ ਦੱਸਦਾ।
ਹਾਂ, ਫਿਰ ਕਰਨੀ ਪੈਣੀ ਆ। ਕਦੇ ਉਹ ਗੱਲ ਨਾ ਹੋਵੇ ਐਵੇਂ ਮੈਨੂੰ ਝੂਠੇ ਲਾਰੇ ਤਾਂ ਨੀ ਲਾਏ ਕਿ ਤੁਸੀਂ ਵਿਆਹ ਤਾਂ ਕਰਾਉਣਾ ਹੀ ਹੈ ਮੇਰੇ ਨਾਲ।
ਗੱਲ ਕਰੂੰਗਾ ਹੀ। ਹਰਪ੍ਰੀਤ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਇੰਨੇ ਸਾਲ ਹੋ ਗਏ ਆਪਾਂ ਨੂੰ ਇਕੱਠਿਆਂ ਨੂੰ, ਤੂੰ ਮੈਨੂੰ ਹਾਲੇ ਤੱਕ ਇੰਨਾ ਕੀ ਜਾਣਿਆ? ਤੈਨੂੰ ਮੈਂ ਪਿਆਰ ਕਰਦਾ ਯਾਰ, ਵਿਆਹ ਤਾਂ ਹੁਣ ਕਰਵਾਉਣਾ ਹੀ ਆ।
ਨਹੀਂ ਜੱਸ, ਮੈਨੂੰ ਯਕੀਨ ਤਾਂ ਹੈਗਾ, ਉਹ ਕਈ ਵਾਰ ਹੋ ਜਾਂਦਾ ਨਾ ਵੀ ਹੁਣ ਤੁਸੀਂ ਗੱਲ ਤਾਂ ਕਰ ਨਹੀਂ ਸਕਦੇ ਘਰੇ, ਤਾਂ ਮੈਨੂੰ ਲੱਗਾ।
ਉਹ ਯਾਰ ਮੈਂ ਚੱਲ ਕੋਈ ਨਾ, ਮੈਂ ਗੱਲ ਕਰੂੰਗਾ ਅੱਜ, ਦੇਖਦਾ ਯਾਰ ਗੱਲ ਕਰਕੇ ਕਿਸੇ ਬਹਾਨੇ। ਪਰ ਮੈਂ ਤਾਂ ਹੀ ਸੀ ਯਾਰ, ਮਾਂ ਦਾ ਸੁਭਾਅ ਥੋੜ੍ਹਾ ਜਿਹਾ ਭੈੜਾ ਨਾ, ਮੈਨੂੰ ਕੋਈ ਨਾ ਕੋਈ ਬਹਾਨਾ ਜਿਹਾ ਬਣਾ ਕੇ ਜਦੋਂ ਮਾਂ ਦਾ ਮੂਡ ਜਿਹਾ ਸਹੀ ਹੋਇਆ, ਖੁਸ਼ ਹੋਈ, ਉਦੋਂ ਬਹਾਨੇ ਨਾਲ ਗੱਲ ਕਰਕੇ ਦੇਖਦਾ, ਫਿਰ ਤੈਨੂੰ ਮੈਂ ਦੱਸਦਾ ਕੀ ਬਣਦਾ।
ਹਾਂ, ਆਏਂ ਤਾਂ ਮੈਨੂੰ ਪਤਾ ਹੈ ਮੇਰੇ ਲਈ ਇੰਨਾ ਕੁ ਤਾਂ ਤੁਸੀਂ ਕਰੋਗੇ। ਜੇ ਮੇਰੀ ਗੱਲ ਸੁਣ ਲਓ, ਅੱਜ ਨਾ ਤੁਸੀਂ ਗੱਲ ਕੀਤੀ ਨਾ, ਤੇ ਜਿੱਥੇ ਮੇਰੀ ਮੰਮੀ ਕਹੂਗੀ ਮੈਂ ਹਾਂ ਕਰ ਦੂੰ, ਫੇਰ ਨਾ ਮੈਨੂੰ ਕੋਈ ਵੀ ਹਾਂ ਮੈਨੂੰ ਧੋਖਾ ਦੇ ਗਈ ਜੇ ਉਹ, ਫਿਰ ਬਾਅਦ ਚ ਐਂ ਡਰਾਮੇ ਜੇ ਕਰਨਾ ਮੈਨੂੰ ਉਹ ਵਧੀਆ ਨੀ ਲੱਗਦਾ।
ਆ ਤੂੰ ਮੈਥੋਂ ਹੁਣ ਤੂੰ ਮੈਥੋਂ ਚਾਪੜੇ ਨਾ ਖਾ ਲਈ ਜੇ ਦੁਬਾਰਾ ਇਹੋ ਜਿਹੀ ਗੱਲ ਕਰੀਏ ਕੋਈ। ਸੱਚੀ ਕੁੱਟਣਾ ਮੈਂ ਤੈਨੂੰ ਫੜ ਕੇ ਫਿਰ।
ਅੱਛਾ ਜੀ। ਹਾਂ, ਫਿਰ ਉਹ ਤੋਂ ਪਹਿਲਾਂ ਗੱਲ ਕਰ।
ਹੋਰ ਹੁਣ ਮੈਂ ਤੈਨੂੰ ਕਹਿ ਤਾਂ ਰਿਹਾ ਵੀ ਮੈਂ ਆਪੇ ਗੱਲ ਕਰ ਲੂੰ ਅੱਜ, ਫਿਰ ਦੇਖਦੇ ਹਾਂ ਕੀ ਬਣਦਾ। ਤੂੰ ਤਾਂ ਮੈਨੂੰ ਐਵੇਂ ਡਰਾਬੇ ਦੇਈ ਜਾਂਦੀ ਆ ਵੀ ਮੈਂ ਹਾਂ ਕਰ ਦੂੰ, ਹਾਂ ਕਰ ਦੂੰ। ਐਂ ਕਿਵੇਂ ਹਾਂ ਕਰ ਦੇਂਗੀ? ਤੂੰ ਕੀ ਮੈਨੂੰ ਪਿਆਰ ਕਰਦੀ ਨੀ?
ਪਿਆਰ ਕਰਦੀ ਆ ਤਾਂ ਹੀ ਕਿੰਨੇ ਰਿਸ਼ਤੇ ਮੋੜੇ ਤੁਹਾਡੇ ਲਈ ਮੈਂ।
ਬਸ ਫਿਰ ਅੱਜ ਦੇਖਦੇ ਹਾਂ, ਅੱਜ ਇੱਕ ਪਾਸਾ ਹੋ ਹੀ ਜਾਊਗਾ।
ਹਾਂਜੀ, ਬਸ ਜਦੋਂ ਤੁਸੀਂ ਘਰੇ ਗੱਲ ਕਰ ਲਈ, ਬਸ ਮੈਨੂੰ ਦੱਸ ਦਿਓ, ਮੈਂ ਮੰਮੀ ਨਾਲ ਤੇ ਵੀਰੇ ਨਾਲ ਆਪੇ ਗੱਲ ਕਰ ਲੂੰਗੀ।
ਹਾਂ। ਹਾਂ, ਚੱਲ ਮੈਂ ਦੇਖਦਾ ਫਿਰ ਕੋਈ ਨਾ ਕੋਈ ਬਹਾਨਾ ਜਿਹਾ ਬਣਾ ਕੇ।
ਚੰਗਾ, ਹਾਂ ਹੀ ਹੋਣੀ ਚਾਹੀਦੀ ਆ।
ਹਾਂ ਹੀ ਕਰਵਾਊਂਗਾ, ਹੋਰ ਹੁਣ ਨਾ ਥੋੜੀ ਕਰਵਾਊਂਗਾ। ਪੂਰਾ ਜ਼ੋਰ ਲਾਊਂ ਮੈਂ ਤਾਂ।
ਚੰਗਾ, ਠੀਕ
ਕੋਈ ਨਾ, ਤੂੰ ਟੈਨਸ਼ਨ ਨਾ ਲੈ ਹੁਣ। ਨਾਲੇ ਆਹ ਆਪਦੀ ਗੁਆਂਢਣ ਜੀ ਨੂੰ ਸੰਭਾਲ ਲਾ।
ਆ।
ਹਾਂ। ਨਾਲੇ
ਇਹ ਤਾਂ ਹੁਣ ਆਪਾਂ ਦੋਵੇਂ ਸਾਂਭਾਂਗੇ ਇਹਨੂੰ ਤਾਂ, ਬਸ ਜਦੋਂ ਤੁਸੀਂ ਘਰੇ ਗੱਲ ਕਰੇ ਆਪਣਾ ਵਿਆਹ ਹੋ ਗਿਆ, ਬਸ ਆਪੇ ਸਾਂਭ ਜੂਗੀ ਉਹ ਤਾਂ।
ਆਹੋ, ਫਿਰ ਵੀ ਤੂੰ ਮਾੜਾ ਜਿਹਾ ਕਹਿ ਦਿਆ ਕਰ ਵੀ ਮੈਂ ਨਹੀਂ ਵਿਆਹ ਕਰਵਾਉਣਾ ਹਾਲੇ, ਮਾੜਾ ਜਿਹਾ ਠੋਕ ਕੇ ਗੱਲ ਕਰਿਆ ਕਰ, ਐਂ ਤਾਂ ਇਹ ਸਰੀਰ 'ਚ ਚੜ ਜਾਂਦੀ ਗਮੰਡੀ 'ਚ।
ਮੈਂ ਤਾਂ ਬਥੇਰਾ ਗੱਲ ਪੈ ਜਾਂਦੀ ਹਾਂ, ਮੈਂ ਤਾਂ ਭਜਾ ਨਹੀਂ ਹੁੰਦੀ ਹਾਂ ਘਰੋਂ, ਮੰਮੀ ਵੀ ਮੈਨੂੰ ਲੜਨ ਲੱਗ ਜਾਂਦੀ ਆ ਵੀ ਐਵੇਂ ਕਿਉਂ ਆਂਢ ਗੁਆਂਢ ਦੀ ਗੱਲ ਪੈਣੀ ਆ।
ਅੱਛਾ। ਚੱਲ ਕੋਈ ਨਾ, ਫਿਰ ਦੇਖਦਾ ਚੱਲ ਮੈਂ, ਤੂੰ ਟੈਨਸ਼ਨ ਨਾ ਲੈ ਹੁਣ।
ਠੀਕ ਆ।
ਹਾਂ, ਖਿਆਲ ਰੱਖੀ ਆਪਦਾ।
ਤੁਹਾਡੇ ਉੱਤੇ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹਾਂ ਹਾਂ, ਬਸ ਆਈਂ। ਚੱਲ ਫਿਰ ਠੀਕ ਹੈ, ਦੇਖਦਾ ਮੈਂ ਗੱਲ ਕਰਕੇ, ਚੰਗਾ।
ਹਾਂ, ਜਾਓ ਤੁਸੀਂ ਤੇ ਗੱਲ ਕਰੋ ਤੇ ਮੈਨੂੰ ਦੱਸੋ ਛੇਤੀ ਛੇਤੀ, ਠੀਕ ਹੈ?
ਹਾਂ ਹਾਂ, ਦੱਸਦਾ ਚੱਲ ਮੈਂ ਤੈਨੂੰ, ਚੰਗਾ।
Okay.
Okay, bye.
Bye.
ਲੈ ਬਈ ਜੱਸ, ਅੱਜ ਪਤਾ ਲੱਗ ਜੂ। ਪਰ ਮਾਂ ਦਾ ਤਾਂ ਸੁਭਾਅ ਹੀ ਬੜਾ ਭੈੜਾ ਗਾ, ਅੱਜ ਤੱਕ ਤਾਂ ਮੈਥੋਂ ਗੱਲ ਹੋਈ ਨਹੀਂ, ਪਰ ਅੱਜ ਤਾਂ ਕਰਨੀ ਪੈਣੀ ਹੈ ਕਿਵੇਂ ਨਾ ਕਿਵੇਂ, ਨਹੀਂ ਤਾਂ ਹਰਪ੍ਰੀਤ ਦਾ ਰਿਸ਼ਤੇ ਕਿਸੇ ਪਾਸੇ ਹੋਰ ਕਰ ਦੇਣਗੇ। ਇੱਕ ਤਾਂ ਗਵਾਂਢੀਆਂ ਨੂੰ ਨਹੀਂ ਟੇਕ ਹੁੰਦੀ, ਪਤਾ ਨਹੀਂ ਕਿਉਂ। ਵੀ ਦੱਸ ਤੁਸੀਂ ਦੱਸ ਕੀ ਲੈਣਾ, ਤੁਸੀਂ ਆਪਦਿਆਂ ਦਾ ਕਰ ਲਓ ਪਹਿਲਾਂ, ਦੂਜਿਆਂ ਦੀ ਹੋ ਜਾਂਦੀ ਆ। ਹੁਣ ਕਿਵੇਂ ਕਰਾਂ, ਦੇਖਦਾ ਮਾਂ ਦਾ ਸੁਭਾਅ ਮੂਡ ਕਿਵੇਂ ਜੇ ਆ, ਗੱਲ ਕਰਕੇ ਦੇਖਦਾ। ਮਾਂ।
ਹਾਂ ਪੁੱਤ।
ਸਾਰਾ ਦਿਨ ਕੰਮ ਕਰੀ ਜਾਂਦੀ ਰਹਿੰਦੀ ਆ, ਕਿਸੇ ਵੇਲੇ ਤਾਂ ਆਰਾਮ ਕਰ ਲਿਆ ਕਰ ਮਾੜਾ ਮੋਟਾ।
ਪੁੱਤ, ਆਰਾਮ ਕਰਨ ਵੇਲੇ ਆਰਾਮ ਕਰਿਆ ਜਾਂਦਾ, ਜਦੋਂ ਭਾਈ ਕੰਮ ਪਏ ਨੇ ਉਦੋਂ ਤਾਂ ਮੈਥੋਂ ਬੈਠਾ ਜਾਂਦਾ ਨਹੀਂ, ਤੈਨੂੰ ਪਤਾ ਹੈ।
ਗੱਲ ਤਾਂ ਤੇਰੀ ਸਹੀ ਆ ਮਾਂ।
ਹਾਂ।
ਮੈਂ ਤਾਂ ਆਪ ਇੱਕ ਜ਼ਰੂਰੀ ਗੱਲ ਕਰਨੀ ਸੀ ਤੇਰੇ ਨਾਲ।
ਜ਼ਰੂਰੀ ਗੱਲ ਆ? ਹਾਂ, ਦੱਸ ਪੁੱਤ।
ਅਹੀਂ ਕਹਿੰਦਾ ਸੀ ਵੀ ਤੂੰ ਸਾਰਾ ਦਿਨ ਹਨਾ ਥੱਕ ਜਾਂਦੀ ਆ ਨਾ ਕੰਮ ਕਰ ਕਰ, ਕਿਉਂ ਨਾ ਆਪਾਂ ਕੰਮ ਕਰਨ ਵਾਲੀ ਲੈ ਆਈਏ ਕੋਈ, ਜਿਹੜਾ ਤੇਰੇ ਨਾਲ ਹੱਥ ਵੰਡਾਇਆ ਕਰੇ, ਨਾਲੇ ਘਰ ਨੂੰ ਸਾਂਭ ਲਿਆ ਕਰੇ, ਨਾਲੇ ਤੇਰੀਆਂ ਜ਼ਿੰਮੇਵਾਰੀਆਂ ਵੀ ਥੋੜ੍ਹੀਆਂ ਜਿਹੀਆਂ ਘੱਟ ਜਾਣ।
ਅੱਛਾ, ਇੰਨਾ ਸੋਚਣ ਲੱਗ ਗਿਆ ਮੇਰੇ ਵਾਸਤੇ ਹੁਣ?
ਹੋਰ ਮਾਂ, ਮੈਂ ਨਹੀਂ ਸੋਚੂੰਗਾ ਤਾਂ ਹੋਰ ਕੌਣ ਸੋਚੂਗਾ?
ਹੈਂ? ਲੈ ਦੇਖ ਲੈ।
ਚੱਲ ਐਂ ਕਰ ਆਪਾਂ ਅੰਦਰ।
ਹੁਣ ਫਿਰ ਕੰਮ ਵਾਲੀ ਲਾਉਣ ਦੀ ਸਲਾਹ ਕਰਦਾ ਕਿ ਫਿਰ ਹੁਣ ਦੂਜੀ ਕੰਮ ਵਾਲੀ ਲਿਆਉਣੀ ਹੈ ਭਾਈ?
ਮਾਂ, ਐਂ ਤਾਂ ਤੂੰ ਸਿਆਣੀ ਐ, ਤੈਨੂੰ ਪਤਾ ਹੀ ਐ ਮੈਂ ਕਿਹੜੀ ਗੱਲ ਕਰ ਰਿਹਾ। ਮੈਂ ਤਾਂ ਵਿਆਹ ਦੀ ਗੱਲ,
ਅੱਛਾ, ਮੇਰਾ ਮੁੰਡਾ ਗੱਭਰੂ ਹੋ ਗਿਆ ਹੁਣ ਹੈ।
ਸਹੀ ਗੱਲ ਆ ਮਾਂ।
ਹਾਂ।
ਹਾਂ ਜੀ, ਮੈਂ ਤਾਂ ਵਿਆਹ ਦੀ ਗੱਲ ਕਰਦਾ ਸੀਗਾ ਵੀ ਜੇ ਆਪਾਂ ਹੁਣ ਮੈਂ ਵਿਆਹ ਕਰਾ ਲਾਂ, ਨਾਲੇ ਤੈਨੂੰ ਸੌਖਾ ਹੋ ਜੂ।
ਹੈਂ? ਤੂੰ ਵਿਆਹ ਕਰਾ ਲੈ ਨਾ, ਮੈਥੋਂ ਪੁੱਛੇ ਵੀ ਨਹੀਂ ਕਰਾ ਲੇਗਾ ਤੂੰ ਵਿਆਹ?
ਲੈ ਤੇਰੇ ਕੋਲ ਤਾਂ ਆਇਆ ਮਾਂ, ਪਹਿਲਾਂ ਤੈਨੂੰ ਹੀ ਦੱਸਣ ਆਇਆਗਾ ਵੀ ਹਾਂ ਹੁਣ ਵਿਆਹ ਕਰਾ ਦੇ।
ਤੇ ਕਿਤੇ ਕੋਈ ਕੁੜੀ ਤਾਂ ਨਹੀਂ ਪਸੰਦ ਕਰੀ ਬੈਠਾ? ਹੈਂ? ਲੈ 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 ਲੈ।
ਹੁਣ ਮਾਂ ਤੈਨੂੰ ਮੈਂ ਕੀ ਦੱਸਾਂ।
ਦੱਸ ਫਿਰ।
ਕੁੜੀ ਤਾਂ ਹੈਗੀ ਆ ਮਾਂ ਇੱਕ ਪਸੰਦ, ਕਾਲਜ ਚ ਪੜ੍ਹਦੀ ਆ ਮੇਰੇ ਨਾਲ।
ਆ ਤਾਂ ਭਾਈ ਤੇਰੀ ਗੱਲ ਗਲਤ ਆ ਜੱਸ। ਦੇਖ, ਕੁੜੀ ਤਾਂ ਜੇ ਆਊਗੀ ਨਾ ਤਾਂ ਮੇਰੀ ਪਸੰਦ ਦੀ ਆਊਗੀ ਘਰ ਦੇ ਵਿੱਚ, ਨਾ ਕਿ ਤੇਰੀ ਪਸੰਦ ਦੀ।
ਇਹ ਕੀ ਕਹੀ ਜਾਂਦੀ ਆ ਮਾਂ ਤੂੰ? ਤੇਰੀ ਪਸੰਦ ਮੇਰੀ ਪਸੰਦ ਇੱਕੋ ਹੀ ਗੱਲ ਆ ਆਪਣੀ। ਜੇ ਮੈਂ ਹੁਣ ਕੁੜੀ ਪਸੰਦ ਕਰ ਰੱਖੀ ਆ, ਤੂੰ ਇੱਕ ਵਾਰ ਦੇਖ ਤਾਂ ਲੈ, ਤੂੰ ਮਿਲ ਤਾਂ ਲੈ, ਫੇਰ ਹੀ ਤੈਨੂੰ ਕੁੜੀ ਬਾਰੇ ਪਤਾ ਲੱਗੂ। ਤੂੰ ਤਾਂ ਪਹਿਲੀ ਜਵਾਬ ਦੇਣ ਲੱਗ ਗਈ, ਤਾਂ ਹੀ ਤਾਂ ਮੈਂ ਤੈਨੂੰ ਕੋਈ ਗੱਲ ਦੱਸਦਾ ਨਹੀਂ ਹੁੰਦਾ। ਜੇ ਅੱਜ ਮੈਂ ਜ਼ਿਕਰ ਕੀਤਾ, ਤੇਰੇ ਕੋਲ ਗੱਲ ਦੱਸ ਰਿਹਾ, ਤਾਂ ਤੂੰ ਮੈਨੂੰ ਸਿੱਧਾ ਹੀ ਕੋਰਾ ਜਵਾਬ ਦੇ ਰਹੀ ਆ। ਇੱਕ ਵਾਰ ਮਿਲ ਤਾਂ ਲੈ ਕੁੜੀ ਨੂੰ, ਦੇਖ ਲਾ, ਪਰਖ ਲਾ, ਫੇਰ ਆਪਦਾ ਕੋਈ ਡਿਸੀਜਨ ਲੈ ਲਈ।
ਚੱਲ ਭਾਈ ਜੱਸ, ਮੇਰੀ ਗੱਲ ਸੁਣ, ਜੇ ਤੂੰ ਬਾਹਲੀ ਕਹਿਣਾ ਭਾਈ ਤਾਂ ਮੈਂ ਕੁੜੀ ਦੇਖ ਲੈਨੀ ਆ। ਦੇਖ ਲੈ, ਨਾਲੇ ਤੈਨੂੰ ਤੇਰੀ ਮਾਂ ਦਾ ਪਤਾਗਾ, ਮੈਂ ਤਾਂ ਕੁੜੀ ਨੂੰ 15 ਮਿੰਟਾਂ 'ਚ ਪਰਖ ਲੂੰਗੀ ਵੀ ਕੁੜੀ ਕਿਵੇਂ ਦੀ ਆ। ਜੇ ਮੈਨੂੰ ਪਸੰਦ ਨਾ ਹੋਈ ਤਾਂ ਮੈਂ ਕੋਰੀ ਨਾ ਕਰਕੇ ਆਉਂ ਉੱਥੇ।
ਉਹ ਮਾਂ, ਕੇਰਾਂ ਦੇਖ ਤਾਂ ਲੈ ਕੁੜੀ। ਕੁੜੀ ਪਤਾ ਕਿੰਨੀ ਸਿਆਣੀ ਆ, ਨਾਲੇ ਸਮਝਦਾਰ ਆ, ਘਰ ਵੀ ਬਹੁਤ ਵਧੀਆ ਉਹਨਾਂ ਦਾ, ਸਾਰੇ ਉਹਨਾਂ ਦੇ ਘਰ ਦੇ ਵੀ ਬਾਹਲੇ ਵਧੀਆ ਤੇ ਭਾਈ ਵੀ ਉਹਦਾ ਫੌਜੀ ਆ।
ਅੱਛਾ।
ਬਹੁਤ ਬਹੁਤ ਵਧੀਆ ਟੱਬਰ ਆ। ਤੂੰ ਤਾਂ ਐਵੇਂ ਪਹਿਲੀ ਨਾ ਨਾ ਕਰਨ ਲੱਗ ਜਾਂਦੀ ਆ, ਤਾਂ ਹੀ ਮੇਰਾ ਮੂਡ ਆਫ ਕਰ ਦਿੰਦੀ ਆ ਮਾਂ।
ਲੈ, ਮੇਰੀ ਗੱਲ ਤੋਂ ਤੇਰਾ ਮੂਡ ਆਫ ਹੋ ਗਿਆ ਛੇਤੀ ਆ। ਤੈਨੂੰ ਤਾਂ ਫਿਰ ਐ ਹੋ ਗਿਆ ਨਾ, ਹੁਣ ਕੁੜੀ ਮੇਰੀ ਪਸੰਦ ਦੀ ਆ, ਮੇਰੀ ਮਾਂ ਖੜੀ ਖੜਾਈ ਬਸ ਆਈਂ ਹਾਂ ਕਰ ਦੇ।
ਮਾਂ।
ਐਂ ਤਾਂ ਭਾਈ ਮੈਂ ਕਰਦੀ ਨਹੀਂ, ਕੁੜੀ ਤਾਂ ਮੈਂ ਦੇਖੂੰਗੀ ਤੇ ਪਰਖੂੰਗੀ ਵੀ।
ਦੇਖ ਲਈ, ਪਰਖ ਲਈ, ਪਰ ਤੂੰ ਮਾਂ ਤਾਂ ਮੇਰੀ ਆਂ, ਤੈਨੂੰ ਮੇਰੀ ਖੁਸ਼ੀ ਦਾ ਜਮੀ ਨਹੀਂ ਹੈਗਾ ਖਿਆਲ।
ਪੁੱਤ, ਤੇਰੀ ਖੁਸ਼ੀ ਕਰਕੇ ਹੀ ਕਹਿਨੀ ਆ ਵੀ ਮੈਂ ਦੇਖ ਲੈਨੀ ਆਂਗੀ।
ਉਹ ਕੁੜੀ ਘਰ ਨੂੰ ਬੰਨਣ ਵਾਲੀ ਆ। ਮੈਂ ਤਾਂ ਆਪ ਤੈਨੂੰ ਕਹੀ ਜਾਂਦਾ ਵੀ ਕੁੜੀ ਨੂੰ ਦੇਖ, ਉਹਨਾਂ ਦੇ ਘਰੇ ਜਾ ਆਉਂਦੇ ਆ। ਪਰ ਹਾਂ, ਤੂੰ ਮਾੜਾ ਜਿਹਾ, ਮੈਨੂੰ ਪਤਾ ਤੇਰੇ ਸੁਭਾਅ ਦਾ ਹਨਾ, ਤੂੰ ਮਾੜਾ ਜਿਹਾ ਕੰਟਰੋਲ ਰੱਖੀ, ਕਿਤੇ ਉਹੀ ਆਪਦੀਆਂ ਜਾਵਲੀਆਂ ਨਾ ਸਿੱਟੀ ਚੱਲੀ।
ਲੈ ਅੱਛਾ, ਹੁਣ ਤੇਰੀ ਮਾਂ ਭਾਈ ਜਾਬੜੀਆਂ ਮਾਰਨ ਲੱਗ ਗਈ।
ਜਾ ਉਹ
ਹੁਣ ਐ ਹੋ ਗਿਆ ਨਾ ਪੁੱਤ, ਉਮਰ ਦੇ ਹਿਸਾਬ ਨਾਲ ਹੁਣ ਮੈਂ ਹੋ ਗਈ ਬੁੜੀ ਭਾਈ।
ਉਹ ਮਾਂ,
ਹੁਣ ਉਹੀ ਗੱਲ ਕਹਿੰਦੇ ਨਹੀਂ ਹੁੰਦੇ, ਤੇਰੀ ਹੁਣ ਦੂਜੀ ਮਾਂ ਆਊਗੀ, ਉਹਨੂੰ ਕਹਿੰਦੇ ਨਹੀਂ ਹੁੰਦੇ ਬਹੂਆਂ ਹੁਣ ਦੂਜੀਆਂ ਮਾਵਾਂ ਨੇ ਭਾਈ।
ਉਹ ਮਾਂ ਬੱਸ ਕਰ, ਤੂੰ ਤਾਂ ਬਾਹਲੀਆਂ ਪੌੜੀਆਂ ਚੜ੍ਹ ਜੰਨੀ ਆ, ਮੈਂ ਤਾਂ ਚੌੜ ਕਰੀ ਜਾਂਦਾ ਤੇਰੇ ਨਾਲ।
ਚੱਲ ਕੋਈ ਨਾ, ਆਪਾਂ ਕਰ ਆਵਾਂਗੇ ਗੱਲ ਤੇ ਦੇਖ ਆਵਾਂਗੇ। ਚੰਗਾ।
ਪੱਕਾ ਮਾਂ?
ਹਾਂ।
ਫਿਰ ਮੈਂ ਉਹਨਾਂ ਨੂੰ ਪੁੱਛ ਲਾਂ ਵੀ ਕਿੱਦਣ ਆਈਏ ਅਸੀਂ?
ਹਾਂ, ਦੇਖ ਲੈ, ਹਾਂ ਚਾਅ ਚੜ੍ਹ ਗਿਆ ਹੁਣ ਤਾਂ, ਪੁੱਛ ਲੈ।
ਤੇ ਹਾਂ ਮਾਂ, ਚੱਲ ਮੈਂ ਗੱਲ ਕਰਕੇ ਆਉਣਾ, ਚੰਗਾ।
ਚੰਗਾ, ਮੈਂ ਦੁੱਧ ਲਿਆਵਾਂ ਬਣਾ ਕੇ ਤੇਰੇ ਵਾਸਤੇ?
ਹਾਂ, ਲਿਆਵਾਂ।
ਲਿਆਉਣੀ ਆ, ਦੇਖ ਲੈ।